ਉਹ ਭਾਈ ਦਵਾਈ ਲੈਣ ਆਏ ਸੀ?
हाँ जी, एडमिट करवाने कह रहे हैं कि एडमिट अभी नहीं करेंगे।
ਅੱਛਾ, ਕੌਣ ਕਹਿੰਦਾ ਨਹੀਂ ਕਰੇ?
वो मैम कह रही है कि डॉक्टर बोला कि
ਆ ਜਾਓ, ਆ ਡਾਕਟਰ ਸਾਹਿਬ ਕਹਾਂ? ਆ ਜਾਓ, ਆ ਜਾਓ, इधर आ जाओ, मेरे साथ आओ, ਇੱਧਰ ਆਓ। ਇਹਦਾ ਬੱਚੇ ਦੀ ਕੀ ਪ੍ਰੋਬਲਮ ਹੈ ਜੀ?
ਸਰ, ਦੋ ਰਿਪੋਰਟਸ ਲੈ ਕੇ ਆਏ ਸੀਗਾ, TSB raise ਸੀਗਾ ਇਹਨਾਂ ਦਾ।
ਕਿੰਨਾ?
12 ਸੀਗਾ ਤੇ 12 ਡੇਜ਼ ਦਾ ਬੱਚਾ ਹੈ।
ਚਲੋ, ਇਹਨੂੰ ਲੋੜ ਨਹੀਂ ਹੈ ਮਤਲਬ ਫੋਟੋਥੈਰੇਪੀ ਦੀ ਇਹਦੀ?
ਸਰ, ਅਕੋਰਡਿੰਗ ਟੂ ਪੀਡੀਆਟ੍ਰੀਸ਼ੀਅਨ।
ਤੁਸੀਂ ਐਡਮਿਟ ਕਰਾਉਣਾ ਚਾਹੁੰਦੇ ਹੋ?
हाँ जी, साधना डॉक्टर के पास गए थे, वो कह रहे हैं कि एडमिट करवाना ज़रूरी है।
ਮੇਰੀ ਪ੍ਰੈਕਟੀਸ਼ਨਰ ਨਾਲ ਗੱਲ ਕਰਾਓ। ਹਾਂ ਡਾਕਟਰ ਸਾਹਿਬ, ਇੱਕ ਬੱਚਾ ਆਇਆ ਇਹ ਮੰਨ ਲਓ ਨਾ, ਉਹ ਹਾਂ ਨਹੀਂ, ਉਹ ਰੈਫਰਡ ਹੈ। ਤੁਹਾਡੇ ਨਾਲ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ, ਜਿਹੜੇ ਡਾਕਟਰ ਔਨ ਡਿਊਟੀ ਆ ਤੇ ਹਾਊਸ ਸਰਜਨ ਹੈਗਾ, ਉਹ ਬੱਚੇ ਨੂੰ ਐਡਮਿਟ ਕਰਾਉਣਾ ਚਾਹੁੰਦੇ, ਉਹਨੂੰ ਐਡਮਿਟ ਕਰੋ। ਫੋਟੋਥੈਰੇਪੀ ਦੇਣੀ ਕਿ ਨਹੀਂ ਦੇਣੀ, that is your choice. ਹਾਂ, ਕੋਈ ਗੱਲ ਨਹੀਂ, obviously mother will be there, she won't leave. ਹਾਂ, ਕਰਿਆ ਕਰੋ, ਕਰਿਆ ਕਰੋ ਬੱਚੇ ਨੂੰ। ਜਿਹੜਾ ਵੀ ਕੋਈ ਆਉਂਦਾ ਨਾ, ਜੇ the patient wants to stay in hospital, let them stay unless you don't have beds. ਠੀਕ ਹੈ, ਹਾਂ ਕਰੋ। ਕੋਈ ਨਹੀਂ ਜੀ, ਕਰਾਂਗੇ, ਦਾਖਲ ਕਰਾਂਗੇ, ਜੋ ਵੀ ਇਲਾਜ ਬਣਦਾ ਹੋਏਗਾ ਹੋਏਗਾ। ਹਾਊਸ ਸਰਜਨ ਕਿੰਨੇ ਆ ਡਿਊਟੀ ਤੇ?
ਇੱਕੋ ਹੀ ਹੈ ਸਰ।
ਤੁਹਾਡਾ ਜਨਰੇਟਰ ਕਿੱਥੇ ਆ? ਜੇ ਬਿਜਲੀ ਚਲੀ ਜਾਏਗੀ ਤਾਂ ਕੀ ਕਰੋਗੇ? ਬੁਲਾਓ ਐਸਐਮਓ ਦਾ ਬੁਲਾਓ। ਤੇ ਹੁਣ ਮੈਂ ਤੁਹਾਡਾ ਜਿਹੜਾ ਇੱਥੇ ਡਾਕਟਰ ਹੈਗਾ, ਹਾਊਸ ਸਰਜਨ ਹੈ ਜਾਂ ਤੁਹਾਡੇ ਐਮਓ ਹੈ, ਉਹਨਾਂ ਨੂੰ ਪੁੱਛਿਆ ਤੁਹਾਡਾ ਜਨਰੇਟਰ ਕਿੱਥੇ ਲਾਇਆ, ਉਹਨਾਂ ਨੂੰ ਤਾਂ ਪਤਾ ਨਹੀਂ ਕਿੱਥੇ ਹੈ ਜੀ। ਉਹਨਾਂ ਨੂੰ ਕੀ ਪਤਾ ਹੋਣਾ ਉਹ 'ਚ ਤੇਲ ਹੈ ਕਿ ਨਹੀਂ ਹੈ। ਕੌਣ ਹੈ, ਕੌਣ ਹੈ ਅੱਜ, ਕੌਣ ਹੈ ਡਿਊਟੀ ਤੇ, ਕੌਣ ਹੈ? Who is the person on duty? Sister, ਤੁਹਾਨੂੰ ਪਤਾ ਜੀ ਕੌਣ ਹੈ ਜਨਰੇਟਰ ਦੀ ਡਿਊਟੀ ਤੇ, ਕੌਣ ਹੈ ਆਕਸੀਜਨ ਦੀ ਪਲਾਂਟ ਦੀ ਡਿਊਟੀ ਤੇ ਕੌਣ ਹੈ? ਪਤਾ ਤੁਹਾਨੂੰ ਕਿ ਨਹੀਂ ਪਤਾ? ਆ ਸਿਸਟਰ ਮੇਰੇ ਸਾਹਮਣੇ ਖੜੇ, ਕੀ ਨਾਮ ਤੁਹਾਡਾ ਜੀ? ਤੁਸੀਂ ਇਹ ਤੁਹਾਡੇ ਸਟਾਫ ਦੇ, ਮੈਂ ਤੁਹਾਨੂੰ 25 ਵਾਰੀ ਕਿਹਾ ਵੀ ਇਹ ਪ੍ਰੋਟੋਕਾਲ ਬਣਾਓ, ਲਿਖ ਕੇ ਲਾਇਆ ਹੋਣਾ ਚਾਹੀਦਾ। ਨਰਸਿੰਗ ਸਟੂਡੈਂਟਸ ਹੈ, ਐਵਰੀਬਾਡੀ should ਨੋ ਕਿ ਸਾਡਾ ਜਨਰੇਟਰ ਕਿੱਥੇ ਆ, ਤੇਲ ਹੈ ਕਿ ਨਹੀਂ ਹੈ, who is the person on duty. Mahinder ਇੱਥੇ ਨਹੀਂ ਲਿਖ ਕੇ ਲੱਗਿਆ ਹੋਣਾ ਚਾਹੀਦਾ ਸਰ। ਐਮਰਜੈਂਸੀ ਮੈਨੂੰ ਲਿਖ ਕੇ ਭੇਜਣਾ ਤੁਹਾਡੇ, ਇਹ ਸਾਰੇ ਲਿਖ ਕੇ ਤੱਕ ਲੱਗੇ ਹੋਣੇ ਚਾਹੀਦੇ ਇੱਥੇ ਜੀ। ਤੁਹਾਡੇ ਡਾਕਟਰਸ ਕੀਪ ਔਨ ਚੇਂਜਿੰਗ। ਹਾਂ, they should know whom to contact. Video ਨਹੀਂ ਬਣਾਉਣ ਲੱਗਣਾ ਹੁੰਦਾ ਉਹਦੇ ਚ, ਆਪਣੇ ਉਸ ਵੇਲੇ ਦੇਖਣਾ ਹੁੰਦਾ ਵੀ ਬਿਜਲੀ ਨਹੀਂ ਚੱਲੀ, ਕਿ ਜਨਰੇਟਰ ਚੱਲਿਆ ਕਿ ਨਹੀਂ ਚੱਲਿਆ, who is the person on responsible, ਉਹ ਡਿਊਟੀ ਤੇ ਆਇਆ ਕਿ ਨਹੀਂ ਆਇਆ, ਉਹਨੂੰ ਜਾ ਕੇ ਦੇਖ ਕੇ ਆਣਾ, ਚੈੱਕ ਕਰਨਾ ਉਹਨੂੰ ਫੋਨ ਕਰਕੇ। ਤੁਸੀਂ ਵੀ ਉੱਥੋਂ ਬੈਠ ਕੇ ਤਾਂ ਕਰ ਸਕਦੇ ਹੋ ਨਾ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਜੀ। ਮੈਂ ਕੱਲ੍ਹ ਹੀ ਐਡਾ ਵੱਡਾ ਐਕਸ਼ਨ ਕਰਕੇ ਹਟਿਆ ਜੀ। ਮੰਨ ਲਓ ਨਾ, ਦੇਖੋ, ਜਿਹੜਾ ਇਹ ਵਾਲਾ ਐਟੀਟਿਊਡ ਹੈ ਨਾ, ਇਹ ਛੱਡ ਦਿਓ ਜੀ। ਇਹ ਤੁਹਾਡਾ ਜਿਹੜਾ ਹੈਗਾ ਨਾ ਐਸਐਮਓ ਔਰ ਸਿਵਲ ਸਰਜਨ, ਕੋਈ ਤੁਹਾਡੀ ਗਜ਼ਟਿਡ ਹੌਲੀਡੇ ਨਹੀਂ, you have to maintain your station ਜੀ। ਜਿੱਥੇ ਜਿੱਥੇ ਤੁਹਾਡੀ ਡਿਊਟੀ ਲੱਗੀ, ਉੱਥੇ ਰਹੋ। ਛੁੱਟੀ ਵਾਲੇ ਦਿਨ ਰਾਤ ਨੂੰ, ਸ਼ਾਮ ਨੂੰ ਔਨ ਟਾਈਮ ਤੇ ਚੈੱਕ ਕਰਨਾ ਤੁਸੀਂ, ਜੇ ਰਹਿਣਾ ਸਰਵਿਸ ਤਾਂ। ਫਿਰ ਉਹ ਜੋ ਉੱਥੇ ਹੋਇਆ, ਜਲੰਧਰ ਹੋਇਆ, ਉਹੀ ਇੱਥੇ ਹੋਊਗਾ ਫਿਰ। ਹੁਣ ਇਹਨਾਂ ਨੂੰ ਦਵਾਈਆਂ ਮਿਲ ਰਹੀਆਂ ਸਾਰਿਆਂ ਨੂੰ ਜਿਹੜੇ ਆ ਰਹੇ?
ਇੰਜੈਕਟੇਬਲ ਦੀ ਐਡਵਾਈਸ ਕਰਦੇ ਆ।
ਨਹੀਂ, ਬਟ ਜੇ ਹੁਣ ਕੋਈ ਹੋਰ ਆ ਗਿਆ, ਕੋਈ ਬੁਖਾਰ ਹੋ ਗਿਆ ਕਿਸੇ ਨੂੰ, ਡਾਇਰੀਆ ਹੈਗਾ, ਤੁਸੀਂ ਉਹਦੀ ਦਵਾਈ ਦੇ ਕੇ ਭੇਜਣੀ ਹੈ, then what is ਦਾ ਕੌਣ ਕਿਤੋਂ ਨਹੀਂ ਮਿਲਦੀ ਉਹ?
ਸੰਡੇ ਤੇ ਗਜ਼ਟਿਡ ਹੌਲੀਡੇ ਨੂੰ ਕੰਮ ਸੀ।
ਇਹ ਕੀ ਗੱਲ ਬਣੀ? ਮੈਂ ਤੁਹਾਡੇ ਹਸਪੀਟਲ ਆਇਆ ਸੀਗਾ ਜੀ ਅੱਜ। ਲੋਕ ਆਏ ਆ, ਹੁਣ ਜਿਹੜਾ ਕੋਈ ਬਾਹਰੋਂ ਆ ਗਿਆ, ਕਿਸੇ ਨੂੰ ਬੁਖਾਰ ਹੈ, ਕਿਸੇ ਨੂੰ ਡਾਇਰੀਆ, ਉਹਨੂੰ ਐਡਮਿਟ ਕਰਨ ਦੀ ਲੋੜ ਨਹੀਂ ਹੈ, ਉਹਨੂੰ ਦਵਾਈ ਨਹੀਂ ਮਿਲ ਰਹੀ ਜੀ ਇੱਥੋਂ ਕੋਈ ਵੀ। ਤੁਹਾਡੇ ਐਮਰਜੈਂਸੀ ਜਿਹੜਾ ਬੰਦਾ ਆਂਦਾ, ਉਹਨੂੰ ਗੋਲੀਆਂ ਦੇਣ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ। ਕੀ ਕਰਨੀਆਂ ਦਵਾਈਆਂ, ਕਾਹਦੇ ਵਾਸਤੇ ਖਰੀਦ ਰਹੇ ਹਾਂ ਜੀ ਅਸੀਂ? ਸਾਰੇ ਐਸਐਮਓਜ਼ ਨੂੰ ਕਾਲ ਕਰੋ, ਪੁੱਛੋ ਕਿਹੜਾ ਕਿੱਥੇ ਆ, ਉਹਨੂੰ ਕਹੋ ਜੀ ਤੁਸੀਂ ਹਸਪੀਟਲ ਜਾਓ, ਛੁੱਟੀ ਹੋਏਗੀ, ਸਾਰੀ ਦੁਨੀਆ ਨੂੰ ਹੋਏਗੀ, ਤੁਹਾਨੂੰ ਡਾਕਟਰਾਂ ਨੂੰ ਕੋਈ ਛੁੱਟੀ ਨਹੀਂ।